ਆ ਗਿਆ ਬਾਪੂ, ਸੋਟੀ ਮਾਰ, ਸੋਟੀ ਮਾਰ, ਮਾਰ, ਮਾਰ। ਬਾਬਾ ਹੋ ਜਾ ਪਾਸੇ, ਕੋਈ ਨਹੀਂ। ਲੋਕਾਂ ਤੇ ਅਥਰੂ ਗੈਸ ਦੇ ਗੋਲੇ ਚਲਾਏ ਜਾ ਰਹੇ ਆ।
ਜਿੰਨਾ ਚਿਰ ਤੂੰ ਬੰਨਦਾ ਨਹੀਂ, ਕੁਛ ਨਹੀਂ ਹੁੰਦਾ। ਉਹ ਬਾਈ ਖਿੰਡੇ ਨਾ
ਦੇਖੋ ਕਿਵੇਂ ਧੂਆਂ ਧਾਣ ਕੀਤਾ ਹੋਇਆ ਇੱਥੋਂ ਦੀ ਇਹ ਮਾਨ ਸਰਕਾਰ ਹੈ। ਦੇਖੋ ਕਿਸ ਤਰ੍ਹਾਂ ਬੰਬ ਚਲਾਏ ਜਾ ਰਹੇ ਆ ਇੱਥੋਂ ਦੇ।
ਫੋਰਸ ਪਿੱਛੇ ਪਿੱਛੇ ਚੱਕ ਕੇ ਚੱਕਦੇ ਤੇ ਕੁਛ ਨਹੀਂ ਕਹਿੰਦਾ ਇਹ ਜਦੋਂ ਡਿੱਗਦਾ ਚਲਾ ਕੇ ਮਾਰਿਆ ਕਰੋ ਉਹਨਾਂ ਬੰਨੀ।
ਟੀਅਰ ਗੈਸ ਆ ਗਈ, ਟੀਅਰ ਗੈਸ ਆ ਗਈ।
ਲੋਕ ਏਕਤਾ ਜਿੰਦਾਬਾਦ।
ਪ੍ਰਧਾਨ ਟੀਅਰ ਗੈਸ ਛੱਡਣ ਲੱਗਿਆ ਕਿ ਇਹਦੇ ਬੰਨ ਕੇ ਪਾਸੇ ਮਾਰਿਓ।
ਭਰਾਵੋ, ਪੂਰੀ ਅੱਗੇ ਟੀਅਰ ਗੈਸ ਛੱਡਣ ਵਾਸਤੇ ਫੌਜ ਪੁਲਿਸ ਤਿਆਰ ਹੈ, ਕੋਈ ਗੱਲ ਨਹੀਂ। ਆਹ ਗੋਲਾ ਜਾਉਂਦਾ ਨਾ, ਚੱਕ ਕੇ ਹੱਥ ਲੱਪਣਾ ਛੱਡ ਦੋ, ਕੋਈ ਗੱਲ ਨਹੀਂ।
ਦੇਖੋ ਇੱਥੋਂ ਦੀ ਮਾਨ ਸਰਕਾਰ ਐਡੇ ਜ਼ਬਰ ਤੇ ਆਈ ਹੋਈ ਹੈ, ਲੋਕਾਂ ਦੇ ਅਥਰੂ ਗੈਸ ਛੱਡ ਰਹੀ ਹੈ ਡਾਂਗਾਂ।
ਮਾਰਨਾ ਚਾਹੁੰਦੇ ਨੇ ਪੁਲਿਸ ਪੂਰੇ ਅੱਗੇ ਨੇ, ਕੋਈ ਨਹੀਂ। ਅੱਗੇ ਵਧੋ, ਅੱਗੇ ਵਧੋ, ਅੱਗੇ ਵਧੋ, ਅੱਗੇ ਵਧੋ, ਅੱਗੇ ਅੱਗੇ ਵਧੋ, ਅੱਗੇ ਅੱਗੇ ਵਧੋ, ਅੱਗੇ, ਸ਼ਾਬਾਸ਼ ਅੱਗੇ। ਤੇ ਡਾਂਗ ਮਾਰਦੇ ਨੇ ਪ੍ਰੋਪਰ ਡਾਂਗ ਠੋਕੋ ਤੇ ਡਾਂਗ ਮਾਰਦੇ, ਪੁਲਿਸ ਡਾਂਗ ਮਾਰੋ।
ਬਾਪੂ ਬਾਪੂ
ਉਹ ਉਹਨੇ ਗੱਡੀ ਕੋਲ ਕੱਲੇ ਆ, ਉਹ ਕੱਲੇ ਆ ਗੱਡੀ ਕੋਲ, ਉਹ ਗੱਡੀ ਦੇ ਚੜ੍ਹ ਜਾ ਉੱਪਰ।
ਦੇਖੋ ਕਿਸ ਤਰ੍ਹਾਂ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ। ਦੇਖੋ ਅਥਰੂ ਗੈਸ ਦੇ ਗੋਲੇ।
ਅੱਗੇ ਵਧੋ, ਅੱਗੇ ਅੱਗੇ ਵਧੋ। ਪੁਲਿਸ ਗੋਲੀ, ਪੁਲਿਸ ਪੁਲਿਸ ਦੇ ਅੱਖਾਂ 'ਚ ਵੀ ਪੈ ਰਿਹਾ ਉਹ, ਉਹ ਪੁਲਿਸ ਦੇ ਅੱਖਾਂ 'ਚ ਵੀ ਪੈ ਰਿਹਾ। ਅੱਗੇ ਵਧੋ, ਅੱਗੇ ਅੱਗੇ ਵਧੋ, ਅੱਗੇ ਅੱਗੇ।
ਕਾਰਪੋਰੇਟਾਂ ਦੇ ਹੱਕ 'ਚ ਭੁਗਤਦੀ ਹੋਈ ਇੱਥੋਂ ਦੀ ਪੰਜਾਬ ਸਰਕਾਰ ਲੋਕਾਂ ਦੀਆਂ ਜ਼ਮੀਨਾਂ ਤੇ ਦਿਨ ਦਿਹਾੜੇ ਡਾਕੇ ਮਾਰਨ ਦੇ ਲਈ, ਕਾਰਪੋਰੇਟਾਂ ਦਾ ਸਾਥ ਦੇਣ ਦੇ ਲਈ ਲੋਕਾਂ ਤੇ ਅੱਥਰੂ ਗੈਸ ਦੇ ਗੋਲੇ ਜਿਹੜੇ ਉਹ ਚਲਾਏ ਜਾ ਰਹੇ ਨੇ। ਆਹ ਦੇਖੋ, ਬੋਤਲਾਂ ਦੇ ਵਿੱਚ ਪਾ ਕੇ ਜਿਹੜੇ ਬੰਬ, ਓ ਆ ਪਿੱਛੇ ਆ ਜਾ। ਦੇਖੋ, ਤੁਸੀਂ ਸਾਫ਼-ਸਾਫ਼ ਸੁਣ ਸਕਦੇ ਹੋ, ਬੰਬ ਚਲਾਏ ਜਾ ਰਹੇ ਆ ਲੋਕਾਂ ਨੂੰ, ਕਿਸਾਨਾਂ ਦੇ ਉੱਤੇ।
ਉਹ ਬਾਈ, ਪੁਲਿਸ ਬਹੁਤ ਔਖੀ ਹੋ ਰਹੀ ਹੈ, ਪੁਲਿਸ ਦੀਆਂ ਅੱਖਾਂ ਦੇ ਵਿੱਚ ਪੈ ਰਹੇ ਹੋ। ਇਸ ਕਰਕੇ ਜਿਹੜੇ ਖੇਤਾਂ 'ਚ ਖੜੇ ਬਈ, ਅੱਗੇ ਵਧੋ, ਅੱਗੇ ਵਧੋ, ਅੱਗੇ ਅੱਗੇ ਵਧੋ।
ਹੈਗੀ ਤਾਂ ਲੋੜ ਹੈਗੀ। ਪ੍ਰਧਾਨ ਪਰਨਾ ਅੱਧਾ ਕਰਕੇ ਦੇ।
ਆਪਣੇ ਪ੍ਰਧਾਨ ਜੀ ਸਭ ਤੋਂ ਮੂਹਰੇ ਨੇ ਬਾਈ, ਝੰਡਾ ਸਿੰਘ ਜੱਟੂ ਕੇ, ਜਗਤਾਰ ਸਿੰਘ ਕਾਲਾ ਝਾੜ, ਉਹ ਅੱਗੇ ਨੇ ਆਪਣੇ ਸਾਰੇ।
ਹਾਂ, ਔਰਲੀ ਪਾ।
ਇਸ ਕਰਕੇ ਅੱਗੇ ਵਧੋ ਬਾਈ, ਪੁਲਿਸ ਦੀਆਂ ਅੱਖਾਂ 'ਚ ਪੈ ਰਿਹਾ ਹੋ ਧੂੰਆਂ ਸਾਰਾ।
ਧੰਨਵਾਦ ਬਾਪੂ। ਸੋਟੀ ਮਾਰ, ਸੋਟੀ ਮਾਰ, ਮਾਰ, ਮਾਰ। ਬਾਬਾ ਹੋ ਜਾ ਪਾਸੇ, ਕੋਈ ਨਹੀਂ। ਲੋਕਾਂ ਤੇ ਅੱਥਰੂ ਗੈਸ ਦੇ ਗੋਲੇ ਚਲਾਏ ਜਾ ਰਹੇ ਆ।
ਕਿੰਨੇ ਕੁ ਚਲਾਈ ਜਾਣਗੇ? ਜਿਹੜੇ ਮੇਰੇ ਵੀਰ ਖੇਤ ਕਿ ਨਹੀਂ ਖੜੇ ਨਾ, ਖੇਤ ਕਿ ਨਹੀਂ, ਉਹ ਪਿੱਛੇ ਜਾ ਰਹੇ ਨੇ, ਪਿੱਛੇ ਨਾ ਮੁੜੋ, ਅੱਗੇ ਵਧੋ। ਇੱਧਰ ਗੱਡੀ ਕੋਲ ਆਓ,
ਬਾਈ ਗੱਡੀ ਤੇ ਚੜੋ ਯਾਰ, ਗੱਡੀ ਤੇ ਚੜੋ ਬਾਈ।
ਗੱਡੀ ਕੋਲ ਆਓ। ਧੂੰਆਂ ਸਾਰਾ ਉਤਰੇ ਜਾਣਾ, ਉਤਰੇ ਧੂੰਆਂ ਉਤਰੇ ਜਾ ਰਿਹਾ ਸਾਰਾ।
ਦੇਖੋ ਤੁਸੀਂ ਕਿਸ ਤਰ੍ਹਾਂ ਇੱਥੋਂ ਦੀ ਪੰਜਾਬ ਸਰਕਾਰ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਸਿੱਟ ਰਹੀ ਆ। ਉਹ ਜ਼ਮੀਨਾਂ ਜਿਹੜੀਆਂ ਧੀਆਂ ਪੁੱਤਾਂ ਵਾਂਗੂ।
ਗਿੱਲਾ ਕੱਪੜਾ ਲੈ ਲਾ, ਬੰਨ ਲਓ।
ਇਹ ਹੈਗਾ
ਜਿੰਨਾ ਚਿਰ ਤੂੰ ਬੰਨਦਾ ਨਹੀਂ, ਕੁਛ ਨਹੀਂ ਹੁੰਦਾ।
ਉਹ ਇਕੱਠੇ ਰਹੋ ਸਾਰੇ ਇੱਕ ਥਾਂ। ਉਹ ਬਾਈ ਖਿੰਡੋ ਨਾ, ਸਾਰੇ ਗੱਡੀ ਕੋਲੇ ਆ ਜਾਓ, ਗੱਡੀ ਕੋਲੇ ਸਾਰੇ। ਖਿੰਡੋ ਨਾ, ਖਿੰਡੋ ਨਾ ਸਾਰੇ, ਆਪਾਂ ਵਧਾਂਗੇ ਅੱਗੇ।
ਮੈਂ ਬੰਨਿਆ ਉਦੋਂ ਦਾ ਸਾਹ ਕਾਲਾ ਆਉਣ ਲੱਗ ਗਿਆ, ਕੁਛ ਨਹੀਂ ਹੁੰਦਾ।
ਪੁਲਿਸ ਪੁਲਿਸ ਪਿੱਛੇ ਹੋ ਗਈ, ਉਹਨਾਂ ਦੇ ਧੂੰਆਂ ਵੀ ਅੱਖਾਂ 'ਚ ਧੂੰਆਂ ਪੈ ਰਿਹਾ ਪੁਲਿਸ ਦੀਆਂ ਅੱਖਾਂ 'ਚ। ਇਸ ਕਰਕੇ ਸਾਰੀ ਪੁਲਿਸ ਪਿੱਛੇ ਚਲੀ ਗਈ ਬਾਈ, ਪਿੱਛੇ ਚਲੀ ਗਈ ਸਾਰੀ ਪੁਲਿਸ।
ਕੋਈ ਨਹੀਂ, ਕੋਈ ਨਹੀਂ, ਗਿੱਲਾ। ਦੇਖੋ ਕਿਵੇਂ ਧੂਆਂ ਧਾਣ ਕੀਤਾ ਹੋਇਆ। ਇੱਥੋਂ ਦੀ ਇਹ ਮਾਨ ਸਰਕਾਰ ਹੈ ਜਿਹੜੀ ਆਮ ਲੋਕਾਂ ਦੀ ਬਣਦੀ ਸੀ, ਲੋਕਾਂ ਦੇ ਉੱਤੇ ਅੱਥਰੂ ਗੈਸ ਸਿੱਟ ਰਹੀ ਹੈ, ਅੱਗਾਂ ਲੱਗ ਰਹੀਆਂ ਨੇ ਸਾਈਡਾਂ ਤੇ। ਦੇਖੋ ਤੁਸੀਂ।
ਇਹ
ਇਕੱਠੇ ਹੋ ਕੇ ਪਾਣੀ ਲੈਣਾ ਪਿਛਲੇ ਨੂੰ ਕੋਈ ਪਾਣੀ।
ਲਿਆਓ ਇੱਥੇ ਜ਼ੋਰ ਨਾਲ। ਭਗਵੰਤ ਮਾਨ ਤੇਰਾ ਮੇਰਾ ਹੋ ਗਿਆ
ਦੇਖੋ ਕਿਸ ਤਰ੍ਹਾਂ ਬੰਬ ਚਲਾਏ ਜਾ ਰਹੇ ਆ ਇੱਥੋਂ ਦੇ ਐਸਐਸਪੀ ਤੇ ਡੀਸੀ ਦੇ ਵੱਲੋਂ।
ਲੋਕਾਂ ਦੇ ਕਿੰਨੇ
ਲੋਕਾਂ ਦੇ ਉੱਤੇ ਐਡੀ ਵੱਡੀ ਪੱਧਰ ਤੇ ਅਤਿਆਚਾਰ ਕੀਤਾ ਜਾ ਰਿਹਾ। ਉਹ ਜ਼ਮੀਨਾਂ ਜਿਹੜੀਆਂ ਸਾਡੀਆਂ ਨੇ, ਧੱਕੇ ਨਾਲ ਕਬਜ਼ਾ ਇੱਥੇ ਦੇ ਪੁਲਿਸ ਪ੍ਰਸ਼ਾਸਨ ਪਾ ਰਿਹਾ।
ਠੀਕ ਆ, ਕਰ ਲਓ ਫਿਰ। ਪਾਣੀ ਪਾਣੀ ਅੱਗੇ ਲੈ ਕੇ ਆਓ ਬਈ ਪਾਣੀ। ਹਾਂ ਹਾਂ, ਕੋਈ ਗੱਲ ਨਹੀਂ, ਚਲਾਈ ਚੱਲੋ ਬਾਈ, ਕੋਈ ਨਹੀਂ। ਉਹਨਾਂ ਵੱਲ ਜਾਊਗਾ ਕੋਈ ਫੋਰਸ ਪਿੱਛੇ ਪਿੱਛੇ ਚੱਕ ਕੇ ਚੱਕਦੇ ਕਰੋ, ਕੁਛ ਨਹੀਂ ਕਹਿੰਦਾ ਹੈ ਜਦੋਂ ਡਿੱਗਦਾ। ਚਲਾ ਕੇ ਮਾਰਿਆ ਕਰੋ ਉਹਨਾਂ ਬੰਨੀ, ਆ ਕੇ ਮਾਰ ਚਲਾ ਕੇ ਉਹਨਾਂ ਬੰਨੀ।
ਉਹ ਬਾਈ ਬੰਦਾ ਗੁੰਮ ਨਾ ਹੋ ਰਿਹਾ ਕੋਈ ਵਿੱਚ। ਫਾਇਰ ਬ੍ਰਿਗੇਡ ਆ ਰਿਹਾ ਹੁਣ।
ਇਕੱਠੇ, ਪਿੱਛੇ ਨਾ ਮੁੜੋ, ਪਿੱਛੇ ਨਾ ਮੁੜੋ, ਇੱਥੇ ਕੋਈ ਗੱਲ ਨਹੀਂ। ਅੱਜ ਨਿਕਲ ਜਾਓ ਇਕੱਠੇ ਇਕੱਠੇ। ਕੋਈ ਨਹੀਂ, ਕੋਈ ਨਹੀਂ, ਕਹਿੰਦਾ ਜੋ ਕਰਦੇ ਆ ਉਹ।
ਤੂੰ ਪਰਖ ਜਾਬਰਾ ਓਏ ਸਾਡਾ ਸਿਦਕ, ਤੈਨੂੰ ਲਲਕਾਰੇ ਲਾ ਤਾਣ ਜਿੰਨਾ ਲੱਗਦਾ, ਸਾਡੇ ਨਿਮੜੇ ਨਹੀਂ ਜਕਾਰੇ। ਸਾਧੂ ਸਿੰਘ ਤਖਤੂਪੁਰੇ ਦੀਆਂ ਲੈਲਾਂ ਆਹਾ ਇਸ ਵਕਤ ਇੱਥੋਂ ਦੀ ਸਰਕਾਰ ਨੂੰ ਇਹ ਦੱਸ ਰਹੀਆਂ ਨੇ ਬਈ ਜਿੰਨੇ ਮਰਜ਼ੀ ਅਥਰੂ ਗੈਸ ਦੇ ਗੋਲੇ ਛੱਡ ਲਿਓ, ਜਿੰਨੇ ਮਰਜ਼ੀ ਬੰਬ ਮਾਰ ਲਿਓ, ਜਿੰਨੀ ਮਰਜ਼ੀ ਡਾਂਗ ਚਲਾ ਚਲਾ ਲਿਓ, ਅੰਤ ਨੂੰ ਲੋਕਾਂ ਦੀ ਜਿੱਤ ਹੋਊਗੀ ਤੇ ਤੁਹਾਡੀ ਹਾਰ ਹੋਊਗੀ।
ਨਾ ਕਰੋ ਇਕੱਠੇ ਜਿਹੜਾ ਖੇਤ।
ਜਿਹਦਾ ਸਬੂਤ ਇਹ ਹੈ ਬਈ ਇੱਥੋਂ ਦੀ ਪੁਲਿਸ ਨੇ ਸਾਰਾ ਕੁਝ ਚਲਾ ਕੇ ਦੇਖ ਲਿਆ ਤੇ ਹੁਣ ਜਿਹੜੀਆਂ ਪਾਣੀ ਦੀਆਂ ਬੁਛਾੜਾਂ ਉਹ ਵਰਤ ਰਹੀ ਆ ਇੱਥੋਂ ਦੀ ਸਰਕਾਰ। ਦੇਖੋ ਪੰਜਾਬ ਸਰਕਾਰ ਕਿੱਡੀ ਦੂਰ ਤੱਕ ਬੰਬ ਚਲਾ ਕੇ ਸਿੱਟ ਰਹੀ ਆ, ਪਾਣੀ ਦੀਆਂ ਬੁਛਾੜਾਂ। ਆ ਮੇਰਾ ਬੂਟ ਚੱਕਿਓ, ਮੇਰਾ ਬੂਟ ਚੱਕਿਓ। ਪਾਣੀ ਦੀਆਂ ਬੁਛਾੜਾਂ ਮਾਰ ਰਹੀ ਆ। Boot boot
ਉਹ ਬਾਈ, ਉਹਦੇ ਉੱਪਰ ਰੇਤਾ ਪਾਇਆ ਕਰੋ, ਰੇਤਾ। ਜਿਹੜਾ ਉਸ ਖੇਤ ਨੂੰ ਗਿਰਦਾ ਉਹਦੇ ਉੱਪਰ ਰੇਤਾ ਪਾਇਆ ਕਰੋ। ਜਿਹੜੇ ਮੇਰੇ ਵੀਰ ਖੇਤ ਖੜੇ ਨੇ ਕਿਸਾਨ ਵੀਰ, ਉਹ ਦੂਰ ਤੱਕ ਉਹ ਇੱਧਰ ਆ ਕੇ ਰੋਡ ਦੇ ਬਸ ਇਕੱਠੇ ਇਕੱਠੇ ਹੋਣ ਰੋਡ ਦੇ ਕੋਲ ਆ ਕੇ।
ਵਾਟਰ ਕੈਨਨ ਤੁਸੀਂ ਦੇਖ ਸਕਦੇ ਹੋ ਚਲਾਈ ਜਾ ਰਹੀ ਹੈ। ਦੇਖੋ ਕਿਸ ਤਰ੍ਹਾਂ ਹਵਾਈ ਬੰਬ ਜਿਹੜੇ ਉਹ ਛੱਡੇ ਜਾ ਰਹੇ ਆ। ਬਾਈ ਇੱਥੇ ਡਟ ਕੇ ਖੜਨਾ। ਹਾਂਜੀ ਹਾਂ,
ਇਹ ਭਰਾਵੋ, ਕੋਈ ਗੱਲ ਨਹੀਂ, ਸੱਟ ਲੈਣ ਦਿਓ, ਸੱਟ ਲੈਣ ਦਿਓ।
ਪੂਰਾ ਜ਼ੋਰ ਲਾ ਰਹੀ ਹੈ ਇੱਥੋਂ ਦੀ ਸਰਕਾਰ ਪਾਣੀ ਦੀਆਂ ਬੁਛਾੜਾਂ ਮਾਰ ਕੇ। ਸ਼ਾਇਦ ਉਹਨਾਂ ਨੂੰ ਇਹ ਆ ਵੀ ਕਿਸਾਨ ਜਿਹੜੇ ਅੱਜ ਜ਼ਮੀਨ ਜਿਹੜੀ ਉਹਨਾਂ ਦੀ ਆਪਦੀ ਜ਼ਮੀਨ ਉਹਦਾ ਕਬਜ਼ਾ ਲੈਣ ਲਈ ਆਏ ਨੇ, ਸ਼ਾਇਦ ਕਿਸਾਨ ਪਿੱਛੇ ਮੁੜ ਜਾਣਗੇ, ਪਾਣੀ ਦੀਆਂ ਬੁਛਾੜਾਂ ਮਾਰ ਕੇ ਵੀ ਦੇਖ ਲਵੇ। ਪਰ ਇਹ ਕੰਧ ਤੇ ਲਿਖਿਆ ਨਹੀਂ ਭੁੱਲਣਾ ਚਾਹੀਦਾ ਬਈ ਜਿਹੜੀ ਸਾਡੀ ਮਾਂ ਹੈ, ਅਸੀਂ ਕਦੇ ਵੀ ਬਾਪੂ ਨਾ ਨਾ ਦੇਖੋ ਕਿਸ ਤਰ੍ਹਾਂ ਦੇ ਬੰਬ ਛੱਡੇ ਜਾ ਰਹੇ ਆ।
ਪਾਣੀ ਦੀਆਂ ਬਛਾੜਾਂ।
ਮਾਰ ਬਾਈ, ਦੇਖੋ ਕਿਸ ਤਰ੍ਹਾਂ ਬੰਬ ਛੱਡੇ ਜਾ ਰਹੇ ਆ। ਪੁਲਿਸ ਪੂਰੀ ਬਾਹ ਲਾ ਰਹੀ ਹੈ, ਜਿਹਤੋਂ ਇਹ ਸਾਬਤ ਹੁੰਦਾ ਹੈ ਬਈ ਇੱਥੋਂ ਦਾ ਮੁੱਖ ਮੰਤਰੀ ਜਿਹੜਾ ਆਪਦੇ ਆਪ ਨੂੰ ਆਮ ਘਰਾਂ ਦਾ ਦੱਸ ਰਿਹਾ ਹੈ, ਲੋਕਾਂ ਦੇ ਉੱਤੇ ਅੱਤਿਆ ਅੱਤਿਆਚਾਰ ਕਰ ਰਿਹਾ।
ਇਹ ਆਮ ਆਦਮੀ ਦੀ
ਹੁਣ ਇਹ ਤੋਂ ਸਾਫ਼ ਦਿਖ ਰਿਹਾ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਕਾਰਪੋਰੇਟਾਂ ਦੇ ਪੱਖ 'ਚ ਖੜ ਰਿਹਾ। ਆਹ ਬੰਬ ਨੇ ਇੱਥੋਂ ਦੀ ਪੁਲਿਸ ਦੇ ਸ਼ਰੇਆਮ ਕਿਰਤੀ ਲੋਕਾਂ ਦੇ ਉੱਤੇ ਚੱਲ ਰਹੇ ਆ, ਜਿਹੜੇ ਆਪਦੀ ਜ਼ਮੀਨ ਬਚਾਉਣ ਲਈ ਚੱਲੇ ਆ।
ਮਾਰ ਲੈਣ ਦੇ, ਮਾਰ ਲੈਣ ਦੇ, ਕੋਈ ਗੱਲ ਨਹੀਂ ਹੈ। ਠੀਕ ਆ, ਠੀਕ।
ਦੇਖੋ ਕੀ ਹਾਲ ਬਣਾ ਰੱਖਿਆ। ਦੇਖੋ ਕਿਸ ਤਰ੍ਹਾਂ ਇੱਥੋਂ ਦੀ ਮਾਨ ਸਰਕਾਰ ਜਿਹੜੀ ਕਹਿੰਦੀ ਹੈ ਬਈ ਅਸੀਂ ਲੋਕਾਂ ਦੇ ਪੱਖ 'ਚ ਖੜਾਂਗੇ, ਲੋਕਾਂ ਦੀ ਗੱਲ ਕਰਾਂਗੇ। ਬਠਿੰਡੇ ਜ਼ਿਲ੍ਹੇ ਦੇ ਵਿੱਚ ਕੋਈ ਨਹੀਂ, ਜਿਹੜੀ ਕਿਸਾਨਾਂ ਦੇ ਜ਼ਮੀਨ ਧੱਕੇ ਦੇ ਨਾਲ ਅਕਵਾਇਰ ਕੀਤੀ ਹੈ, ਉਸ ਜ਼ਮੀਨ ਦੀ ਜਿਹੜਾ ਕਬਜ਼ਾ ਇੱਥੋਂ ਦੇ ਕਿਸਾਨ ਲੈਣ ਚੱਲੇ ਆ, ਉਸ ਕਿਸਾਨਾਂ ਦੇ ਰਾਹ ਦੇ ਵਿੱਚ ਅੜਿੱਕਾ ਅੜਾ ਰਹੀ ਹੈ ਇੱਥੋਂ ਦੀ ਪੰਜਾਬ ਸਰਕਾਰ। ਕਾਰਪੋਰੇਟਾਂ ਦੇ ਹੱਕ 'ਚ ਭੁਗਤ ਰਹੀ ਹੈ, ਪਾਣੀ ਦੀਆਂ ਬੁਛਾੜਾਂ ਮਾਰ ਰਹੀ ਹੈ, ਅੱਥਰੂ ਗੈਸ ਚਲਾ ਰਹੀ ਹੈ।
ਤੇ ਜਿਹੜੇ ਬੰਬ ਗੋਲੇ ਆ ਉਹ ਚਲਾਏ ਜਾ ਰਹੇ ਆ ਤਾਂ ਕਿ ਕਿਸਾਨਾਂ ਨੂੰ ਖਦੇੜਿਆ ਜਾ ਸਕੇ। ਉਹ ਤੁਸੀਂ ਦੇਖ ਸਕਦੇ ਹੋ ਵੀ ਕਿਸਾਨਾਂ ਦੇ ਉੱਤੇ ਸ਼ਰੇਆਮ ਬੰਬ ਚਲਾਏ ਜਾ ਰਹੇ ਆ। ਆਹ ਇੱਕ ਹੋਰ ਚੱਲਿਆ ਸਾਡੇ ਤੇ ਜਿਹੜਾ, ਉਹ ਬਾਈ ਇਹਨੂੰ ਦੱਬਿਓ, ਅਥਰੂ ਗੈਸ ਦੇ ਗੋਲੇ। ਬਾਈ ਆਹ ਦੱਬਿਓ, ਹੁਣ ਆਉਣਗੇ ਬਾਈ ਉਹ।
ਉਹ ਡਾਂਗ ਫੋਟਾ ਕਰਨਗੇ, ਅੱਗੇ ਵਧੋ, ਅੱਗੇ ਅੱਗੇ ਵਧੋ, ਡਾਂਗ ਫੋਟਾ ਕਰਨਗੇ, ਅੱਗੇ ਵਧੋ, ਅੱਗੇ ਵਧੋ, ਅੱਗੇ ਅੱਗੇ ਵਧੋ, ਅੱਗੇ ਅੱਗੇ ਵਧੋ।
ਲੋਕਾਂ ਨੂੰ ਖਦੇੜਨ ਦੀਆਂ ਜਿਹੜੀਆਂ ਤਿਆਰੀਆਂ ਉਹ ਕਰ ਰਹੇ ਆ।
ਉਹ ਭਾਈ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲਾਂ ਥਾਣੇ,
ਲੋਕਾਂ ਦੇ ਹੜਪਾਂ ਤੇ ਜਾਣੇ,
ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੜਪਾਂ ਤੇ ਜਾਣੇ।
ਲੋਕਾਂ ਦੇ ਹੜਪਾਂ ਤੇ ਜਾਣੇ। ਓਏ ਆਲੋ ਟਪਾਵਾਂ ਨੂਰਾ ਆਲੋ।
ਐਂ ਤਾਂ ਅੱਖਾਂ ਮੱਚਦੀਆਂ ਨੇ ਇਹਦੇ ਨਾਲ ਹਨਾ।
ਹਾਂ, ਮੱਚਦੀਆਂ।
ਮੈਂ ਉੱਥੇ ਫਸ ਗਿਆ ਪਹਿਲਾਂ ਵਿੱਚ।
ਕਿਸਾਨ ਆਪਦੀ ਧੀਆਂ ਪੁੱਤਾਂ ਵਾਂਗੂ ਪਾਲੀ ਜ਼ਮੀਨ ਨੂੰ। ਓ ਬਾਈ ਰੇਤਾ ਪਾ ਦੋ। ਦੇਖੋ ਧੜਾ ਧੜ ਕਿਵੇਂ ਅਥਰੂ ਗੈਸ ਚੱਲ ਰਹੀ ਹੈ। ਆਓ ਦੇਖੋ ਬਾਈ, ਇਹਨੂੰ ਦੱਬ ਦੇ, ਇੱਥੇ ਹੀ ਦੱਬ ਦੇ, ਇੱਥੇ ਹੀ ਦੱਬ ਦੇ, ਜੇ ਫਟਿਆ ਨਹੀਂ। ਅਥਰੂ ਗੈਸ ਚਲਾ ਰਹੇ ਆ, ਦੇਖੋ ਦੇਖੋ ਕਿਸ ਤਰ੍ਹਾਂ ਚੱਲ ਰਹੀ ਹੈ। ਕਿਸਾਨ ਆਪਦੇ ਖੇਤਾਂ ਦੇ ਵਿੱਚ ਡਟੇ ਖੜੇ ਆ ਆਪਦੀ ਜ਼ਮੀਨ ਦੇ ਕਬਜ਼ੇ ਵਾਪਸ ਲੈਣ ਦੇ ਲਈ।